ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਮਾਨ ਦੀ ਜੈ। ਭਗਵੰਤ ਮਾਨ ਤੇਰੀ ਜੈ ਹੋਵੇ। ਭਗਵੰਤ ਮਾਨ ਜਿੰਦਾਬਾਦ। ਬੜੇ ਮੁੱਖ ਮੰਤਰੀ ਆਏ ਆ। ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਆਇਆ ਸੀ, ਜਿਹਨੇ ਪੰਜਾਬ ਤੇ ਕਰਜ਼ਾ ਚੜਾਤਾ ਸੀ, ਤੇ ਮੁੱਖ ਮੰਤਰੀ ਆਇਆ ਕੈਪਟਨ ਅਮਰਿੰਦਰ ਸਿੰਘ, ਇਹਨੇ ਪੰਜਾਬ ਤੇ ਕਰਜ਼ਾ ਚੜਾਤਾ ਸੀ। ਪਰ ਇਸ ਟਾਈਮ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਮਾਨ ਜੀ, ਇਹਨੇ ਕਰਜ਼ਾ ਨਹੀਂ ਚੜਾਉਣਾ, ਇਹਨੇ ਕਰਜ਼ਾ ਸਿਰੇ ਦਾ ਚੜਾਉਣਾ ਜਿਹੜਾ ਥੋਥੋਂ ਚੜਿਆ ਨਹੀਂਗਾ। ਮੈਂ ਗੱਲ ਇਹ ਕਰਨ ਲੱਗਿਆ ਕਿ ਮੁੱਖ ਮੰਤਰੀ ਤੁਸੀਂ ਵੀ ਰਹੇ ਆ, ਪਰ ਮੁੱਖ ਮੰਤਰੀ ਇਹਦੇ ਵਰਗਾ ਨਾ ਕਦੇ ਕੋਈ ਹੋਇਆ ਤੇ ਨਾ ਹੀ ਕਦੇ ਕੋਈ ਹੋ ਸਕਦਾ। ਪ੍ਰਕਾਸ਼ ਸਿੰਘ ਬਾਦਲ ਦੀਆਂ ਫੋਟੋ ਤਾਂ ਕੱਲੀਆਂ ਰਾਸ਼ਨ ਕਾਰਡ ਤੇ ਲੱਗਦੀਆਂ ਸੀ, ਇਹਦੀਆਂ ਹੁਣ ਇੱਕ ਇੱਕ ਗੱਟੇ ਤੇ ਲੱਗ ਕੇ ਆਉਣੀਆਂ। ਭਗਵੰਤ ਮਾਨ ਸਿਆਂ, ਖੁਸ਼ ਨਾ ਹੋ, ਤੇਰੇ ਢੋਲੇ ਨਹੀਂ ਗਾਉਣੇ ਮੈਂ, ਤੈਨੂੰ ਜਵਾਬ ਦੇਣੇ ਆ ਤੇਰੀਆਂ ਗੱਲਾਂ ਦੇ। ਨਾ ਤੇ ਸਾਡੇ ਕੁਝ ਮੀਡੀਆ ਚੈਨਲਾਂ ਨੂੰ, ਮੈਂ ਕੋਈ ਮੀਡੀਆ ਚੈਨਲ ਵਾਲਾ ਹੁਣ ਵੀਰ ਗੁੱਸਾ ਨਾ ਕਰੇ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਜਿਹੜੀ ਇਹਨੇ ਫੋਟੋ ਲਾਈ ਆ, ਆਟਾ ਜਿਹੜਾ ਇਹਨੇ ਆਟਾ ਆਟਾ ਦਾਲ ਦੇਣਾ ਤੇ ਉਹਦੇ ਉੱਤੇ ਥੈਲਿਆਂ ਦੇ ਉੱਤੇ ਫੋਟੋ ਲੱਗੀ ਆ, ਸਾਰੇ ਖੁਸ਼ ਹੁੰਦੇ ਫਿਰਦੇ ਆ ਕਿ ਬੱਲੇ ਬੱਲੇ ਹੋ ਗਈ, ਲਾਲਾ ਲਾਲਾ ਹੋ ਗਈ ਆ। ਭਗਵੰਤ ਮਾਨ ਸਿਆਂ, ਜਵਾਬ ਦੇਣੇ ਪੈਣਗੇ, ਇਹ ਲੋਕਾਂ ਨੂੰ ਜਵਾਬ ਦੇਣੇ ਪੈਣਗੇ। ਪਹਿਲਾਂ ਮੈਂ ਗੱਲ ਕਰਨ ਲੱਗਿਆ ਕਿ ਲਗਭਗ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ। ਇਹ ਗੱਲ ਮੈਂ ਨਹੀਂ, ਤੂੰ ਆਪਦੇ ਮੂੰਹੋਂ ਕਈ ਵਾਰੀ ਕਿਹਾ ਕਿ ਮੈਂ ਤਿੰਨ ਕਰੋੜ ਦਿਲਾਂ ਦੇ ਵਿੱਚ ਰਾਜ ਕਰਨਾ ਚਾਹੁੰਨਾ, ਪਰ ਮਾਫੀ ਚਾਹੁੰਨਾ, ਤੂੰ ਤਿੰਨ ਕਰੋੜ ਦੇ ਦਿਲਾਂ ਦੇ ਵਿੱਚ ਰਾਜ ਤਾਂ ਨਹੀਂ, ਪਰ ਤੂੰ ਦੁੱਖਾਂ ਦੇ ਵਿੱਚ ਰਾਜ ਕਰੀ ਆਉਣਾ। ਜਿੱਦੇ ਦਾ ਤੂੰ ਬਣਿਆ, ਦੇ ਦੁੱਖ ਤੇ ਦੁੱਖ ਆਈ ਜਾਂਦਾ, ਦੇ ਦੁੱਖ ਤੇ ਦੁੱਖ। ਪਹਿਲੇ ਮੈਂ ਗੱਲ ਇਹ ਕਰਾਂ ਕਿ ਤਿੰਨ ਕਰੋੜ ਆਬਾਦੀ ਦੇ ਵਿੱਚੋਂ ਇੱਕ ਕਰੋੜ ਬੰਦੇ ਨੂੰ ਵੀ ਰਾਸ਼ਨ ਮਿਲਦਾ ਹੋਵੇ, ਮਿਲਦਾ ਤਾਂ ਜ਼ਿਆਦੇ ਨੂੰ ਆ, ਇੱਕ ਕਰੋੜ ਇੱਕ ਕਰੋੜ ਲੋਕਾਂ, ਪੰਜਾਬ ਦੇ ਲੋਕਾਂ ਨੂੰ ਵੀ ਰਾਸ਼ਨ ਮਿਲਦਾ ਹੋਵੇ। ਹੁਣ ਜਿਹੜਾ ਕਹਿ ਲਓ ਕਿ ਇੱਕ ਜਣੇ ਨੂੰ ਪੰਜ ਕਿਲੋ ਮਿਲਦਾ, ਜੇਕਰ ਇੱਕ ਇੱਕ ਕਿਲੋ ਆਟਾ ਦਿਓ ਤਾਂ ਇਹ ਹੋ ਗਿਆ ਇੱਕ ਕਰੋੜ ਕਿਲੋ। ਪਰ ਇਹ ਤੁਸੀਂ ਦੇ ਕਿੰਨਾ, ਇਹ ਆਉਂਦਾ ਕਿੰਨਾ ਹੁੰਦਾ? ਪੰਜ ਕਿਲੋ। ਹੁਣ ਇੱਕ ਜਣੇ ਨੂੰ ਪੰਜ ਕਿਲੋ ਆਇਆ ਤੇ ਹੁਣ ਇਹਦੀ ਮੈਂ ਭਿਆਈ ਬਣਾਉਣ ਲੱਗਿਆ ਜਿਹੜਾ ਤੁਸੀਂ ਆਟਾ ਪੀਸ ਕੇ ਦਿੰਦੇ ਆ। ਇੱਕ ਲਗਭਗ ਢਾਈ ਰੁਪਏ ਕਿਲੋ ਦੀ ਭਿਆਈ ਆ, ਇੱਕ ਕਿਲੋ ਕਣਕ ਦੀ ਆਟਾ ਪਿਆਉਂਦੀ ਢਾਈ ਰੁਪਏ ਆ, ਤੇ ਪਿੰਡ ਦੇ ਵਿੱਚ ਜਦੋਂ ਚੱਕੀਆਂ ਤੋਂ ਪਿਆਉਂਦੇ ਆ, ਜੇਕਰ ਪੰਜ, ਹੁਣ ਇੱਕ ਕਰੋੜ ਬੰਦੇ ਦੀ ਜੇ ਗੱਲ, ਇੱਕ ਕਰੋੜ ਦੀ ਗੱਲ ਕਰੀਏ ਜਨਤਾ ਦੀ, ਤਾਂ ਕਿੰਨਾ ਹੋ ਗਿਆ? ਜੇਕਰ ਇੱਕ ਰੁਪਿਆ ਵੀ ਭਿਆਈ ਹੁੰਦੀ ਤਾਂ ਇੱਕ ਕਰੋੜ ਹੋ ਗਿਆ ਸੀ, ਜੇਕਰ ਦੋ ਹੁੰਦੀ ਤਾਂ ਦੋ ਕਰੋੜ ਹੋ ਗਿਆ ਸੀ। ਪਰ ਇਹ ਢਾਈ ਕਰੋੜ ਰੁਪਿਆ ਭਿਆਈ ਬਣੀ ਆ ਇੱਕ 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 ਕਰੋੜ ਕਿਲੋ ਆਟੇ ਦੀ, ਪਰ ਪੰਜ ਪੰਜ ਕਿਲੋ ਮਿਲਦਾ। ਹੁਣ ਤੁਸੀਂ ਢਾਈ ਕਰੋੜ ਨੂੰ ਪੰਜ ਥਾਵਾਂ ਤੇ ਰੱਖ ਲਓ, ਢਾਈ ਤੇ ਢਾਈ ਪੰਜ, ਪੰਜ ਤੇ ਪੰਜ ਦਸ, ਸਾਢੇ ਬਾਰਾਂ ਕਰੋੜ ਸਾਢੇ ਬਾਰਾਂ ਕਰੋੜ ਰੁਪਈਆ ਇਹ ਪਿਹਾਈ ਬਣਦਾ, ਤੇ ਜੇਕਰ ਦੋ ਕਰੋੜ ਲੋਕਾਂ ਨੂੰ ਇਹ ਤੁਸੀਂ ਆਟਾ ਪੀਸ ਕੇ ਦਿੰਨੇ ਆ ਤੇ ਬਾਰ੍ਹੋਂ ਇੱਕ ਬਾਰ੍ਹੋਂ ਬਾਰਾਂ ਦੁਨਾ ਚੌਵੀ ਤੇ ਚੌਵੀ ਤੋਂ ਉਤਲੇ ਇੱਕ ਲਾ ਲਓ, ਕਿੰਨਾ ਬਣ ਗਿਆ? ਪੱਚੀ ਕਰੋੜ ਰੁਪਈਆ। ਕਿਉਂਕਿ ਸਾਨੂੰ ਕਿਹੜਾ ਤੁਸੀਂ ਹਿਸਾਬ ਦਿੰਨੇ ਆ ਜਿਹੜਾ ਤੁਹਾਨੂੰ ਅਸੀਂ ਪ੍ਰੋਪਰ ਹਿਸਾਬ ਲਾ ਕੇ ਦਈਏ। ਹੁਣ ਪਹਿਲਾ ਨੰਬਰ ਤਾਂ ਇਹ ਕਿ ਲੋਕ ਪਿੰਡਾਂ ਦੇ ਵਿੱਚੋਂ ਕਣਕ ਲੈਂਦੇ ਸੀ ਜਦੋਂ ਕੈਪਟਨ ਦੀ ਸਰਕਾਰ ਹੁੰਦੀ ਸੀ ਤੇ ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਤੇ ਤੁਸੀਂ ਸਰਕਾਰਾਂ ਨੂੰ ਮੱਤਾਂ ਦਿੰਦੇ ਸੀ ਕਿ ਕੀ ਲੋੜ ਆ, ਆਪੇ ਲੋਕ ਮੋਬਾਈਲਾਂ ਲੈ ਲੈਣਗੇ, ਆਪੇ ਆਟਾ ਰਾਸ਼ਨ ਦਾਲ ਲੈ ਲੈਣਗੇ, ਤੁਸੀਂ ਰੁਜ਼ਗਾਰ ਦਿਓ। ਹੁਣ ਰੁਜ਼ਗਾਰ ਤੇਰੇ ਤੋਂ ਵੀ ਨਹੀਂ ਦਿੱਤਾ ਗਿਆ ਤੇ ਤੇਰੇ ਹੱਥ ਖੜੇ ਹੋ ਗਏ, ਟੈਂ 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 ਟੜਨ ਟੜਨ ਹੋ ਗਏ ਨਾ, ਹੁਣ ਪਰੇ ਹੋ ਜਾ। ਹੁਣ ਦੂਸਰੇ ਨੰਬਰ ਤੇ ਕਿ ਜਿਹੜਾ ਉਹ ਲੋਕ ਪਹਿਲਾਂ ਤਾਂ ਆਟਾ ਕਣਕ ਲੈਂਦੇ ਸੀ ਕਾਂਗਰਸ ਵੇਲੇ ਤੇ ਤੁਸੀਂ ਕਹਿੰਦੇ ਹੁੰਦੇ ਸੀ ਲੋਕ ਬੇਰੁਜ਼ਗਾਰ ਆ, ਅੱਜ ਉਹਨਾਂ ਲੋਕਾਂ ਕੋਲ ਪਿਹਾਈ ਜੋਗਰੇ ਪੈਸੇ ਵੀ ਨਹੀਂ ਰਹੇ ਤੇਰੀ ਸਰਕਾਰ ਦੇ ਵਿੱਚ। ਹੁਣ ਦੱਸ ਕਿ ਸਭ ਤੋਂ ਜ਼ਿਆਦਾ ਮਾੜਾ ਹਾਲਾਤ ਕਿਹਦੀ ਸਰਕਾਰ 'ਚ ਹੋ ਗਿਆ? ਇਹ ਲੋਕ ਪਿਹਾਈ ਦੇ ਸਕਦੇ ਆ, ਯਾਦ ਰੱਖੋ ਗੱਲ। ਇਹ ਰਾਜਾ ਚਾਹਵੇ ਆਪਦੇ ਰਾਜ ਦੇ ਵਿੱਚ ਤਾਂ ਜਿਹੜੀ ਪਰਜਾ ਉਹ ਚਾਹੇ ਸੋਨੇ ਦੇ ਥਾਲ ਦੇ ਵਿੱਚ ਖਾ ਲੇ, ਜੇਕਰ ਰਾਜਾ ਚਾਹਵੇ ਤਾਂ ਉਹਨਾਂ ਨੂੰ ਪੱਤਿਆਂ ਦੇ ਉੱਤੇ ਵੀ ਰੋਟੀ ਨਸੀਬ ਨਹੀਂ ਹੁੰਦੀ, ਤੇ ਤੂੰ ਉਹ ਰਾਜਾ ਜਿਹਨੇ ਪੱਤਿਆਂ ਦੇ ਉੱਤੋਂ ਵੀ ਰੋਟੀ ਨਸੀਬ ਨਹੀਂ ਹੋਣ ਦੇਣੀ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਪਹਿਲਾਂ ਉਹ ਕਣਕ ਜਿਹੜੀ ਤੇ ਤਾਂ ਗੱਲ ਕਲੀਅਰ ਹੋ ਗਈ ਕਿ ਲੋਕਾਂ ਕੋਲ ਹੁਣ ਜਿਹੜਾ ਪੈਸਾ ਉਹ ਆਟਾ ਆਟਾ ਭਿਉਣ ਜੋਗਰਾ ਵੀ ਨਹੀਂ ਰਿਹਾ, ਤੇ ਨਾਲ ਨਾਲ ਨੁਕਸਾਨ ਸੁਣੀ ਚੱਲੋ ਹੁਣ ਕਿ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਦਸ ਚੱਕੀਆਂ, ਕਿਸੇ ਪਿੰਡ 'ਚ ਪੰਜ ਚੱਕੀਆਂ। ਯਾਦ ਰੱਖੋ ਹੁਣ ਹੁਣ ਤਾਂ ਆਟਾ ਪੀਸ ਪੂਸ ਕੇ ਹੀ ਆਉਂਦਾ ਨਾ। ਪਹਿਲਾਂ ਤਿੰਨ ਡਿਪੂ ਹੁੰਦੇ ਸੀ ਪਿੰਡ ਦੇ ਵਿੱਚ, ਤਿੰਨਾਂ ਡਿਪੂਆਂ ਤੋਂ ਦੋਵਾਂ ਡਿਪੂਆਂ ਤੋਂ ਕਣਕ ਲੈ ਕੇ ਲੋਕ ਅੱਡੋ ਅੱਡ ਚੱਕੀਆਂ ਤੇ ਜਾ ਵੜਦੇ ਸੀ, ਜਿੱਥੇ ਕਿਸੇ ਦਾ ਖਾਤਾ ਚੱਲਦਾ ਸੀ ਕਿ ਅੱਜ ਸਾਨੂੰ ਦੋ ਕਿਲੋ ਧਾਰਾ ਦੇ ਦਿਓ ਜੀ, ਅੱਜ ਸਾਨੂੰ ਤਿੰਨ ਕਿਲੋ ਧਾਰਾ ਦੇ ਦਿਓ। ਇਹ ਗਰੀਬੀ ਰੇਖਾ ਦੀ ਗੱਲ ਆ, ਇਹ ਕੋਈ ਗੱਲ ਝੂਠ ਨਹੀਂ, ਨੋਟ ਕਰ ਲਓ ਗੱਲ, ਯਾਦ ਰੱਖੋ ਪਿੰਡਾਂ ਵਾਲਿਓ। ਹੁਣ ਇਹ ਜਿਹੜਾ ਕਹਿ ਲਓ ਆਟਾ ਪੀਸਿਆ ਪਸਾਇਆ ਆ ਰਿਹਾ ਤੇ ਉਹ ਰੁਜ਼ਗਾਰ ਚੱਕੀ ਵਾਲਿਆਂ ਦਾ ਵੀ ਖਤਮ ਹੋ ਚੁੱਕਿਆ ਹੈ, ਗੱਲ ਨੋਟ ਰੱਖੋ। ਫਿਰ ਦੂਜੇ ਪਾਸੇ ਆ ਭਗਵੰਤ ਮਾਨ ਸਿਆਂ, ਇਹ ਪੈਸਾ ਸਾਡਾ, ਇਹ ਪੰਜਾਬ ਸਾਡਾ ਹੈਗਾ, ਤੇਰਾ ਵੀ ਆ, ਪਰ ਤੈਨੂੰ ਅਸੀਂ ਤਨਖਾਹ ਦਿੰਨੇ ਆ, ਤੇਰੀ ਜਿਹੜੀ ਆ ਤੂੰ ਗੱਡੀਆਂ ਦੇ ਵਿੱਚ ਘੁੰਮਦਾ ਇਹਦਾ ਵੀ ਅਸੀਂ ਤੇਲ ਦਿੰਨੇ ਆ, ਤੇਰੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਤੇਰੇ ਨਾਲ ਕੋਈ ਗਵਾਂਢੀ ਨਹੀਂ ਤੁਰਦਾ ਸੀ, ਤੈਨੂੰ ਗਨਮੈਨ ਦਿੰਨੇ ਆ।
ਤੇਰੀ ਕੋਈ ਪਿੰਡ 'ਚ ਪਹਿਲਾਂ ਸਰਪੰਚ ਨਹੀਂ ਸੁਣਦਾ ਹੋਣਾ ਸੀ, ਅੱਜ ਤੇਰੇ ਤੇਰੀ ਅੱਜ ਪੰਜਾਬ ਦਾ ਡੀਜੀਪੀ ਸੁਣਦਾ, ਅੱਜ ਡੀਸੀ ਸਾਹਿਬਾਨ ਸੁਣਦੇ ਆ ਤੈਨੂੰ। ਕਿਸੇ ਪਿੰਡ ਦੇ ਵਿੱਚ ਤੇਰੀ ਕੋਈ ਗੱਲ ਹੋ ਸਕਦਾ ਆਂਢੀ ਗਵਾਂਢੀ ਨਾ ਮੰਨਦਾ ਹੋਵੇ, ਪਿੰਡ ਦਾ ਪੰਚਾਇਤ ਮੈਂਬਰ ਨਾ ਮੰਨਦਾ ਹੋਵੇ, ਪਰ ਅੱਜ ਤੇਰੀ ਗੱਲ ਨੂੰ ਸਾਰਾ ਪੰਜਾਬ ਦੇ ਅਫਸਰਸ਼ਾਹੀ ਮੰਨਦੀ ਆ। ਹੁਣ ਇਹ ਅਸੀਂ ਤੈਨੂੰ ਦਿੱਤਾ, ਇਹ ਅਸੀਂ ਬਖਸ਼ਿਆ ਤੈਨੂੰ, ਤੂੰ ਸਟੇਜਾਂ ਤੇ ਕਮੇਡੀ ਕਰਨ ਵਾਲਾ ਸੀ। ਹੁਣ ਜਿਹੜੀ ਮੈਂ ਗੱਲ ਇਹ ਕਰਨੀ ਚਾਹੁੰਨਾ ਕਿ ਜਦੋਂ ਤੇਰਾ ਤੁਰਨ ਫਿਰਨ ਦਾ, ਤੇਰੇ ਕੱਪੜਿਆਂ ਦਾ, ਤੇਰਾ ਰਹਿਣ ਬਹਿਣ ਦਾ ਸਾਰਾ ਖਰਚਾ ਅਸੀਂ ਚੱਕੀ ਬੈਠੇ ਆ, ਤੇ ਉਹ ਆਟੇ ਦੇ ਜਿਹੜੇ ਤੂੰ ਥੈਲਿਆਂ ਤੇ ਫੋਟੋ ਲਾ ਰਿਹਾ, ਉਹ ਤੂੰ ਕਿਹਦੋਂ ਪੁੱਛ ਕੇ ਲਾ ਰਿਹਾ? ਉਹ ਆਟੇ ਦੇ ਥੈਲਿਆਂ ਤੇ ਜਿਹੜੀ ਫੋਟੋ ਲੱਗੀ ਆ, ਉਹ ਫੋਟੋਆਂ ਤੇ ਜਿੱਥੋਂ ਤੱਕ ਮੈਂ ਜਾਣਦਾ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਵੀ ਐਮਐਲਏ ਦੀ ਚੋਣ ਲੜੀ ਆ, ਤੇ ਤਕਰੀਬਨ ਦਸ ਰੁਪਈਆਂ ਦਾ ਪੈਕੇਜ ਇੱਕ ਪੈ ਜਾਂਦਾ, ਦਸ ਰੁਪਈਆਂ ਦਾ ਜਿਵੇਂ ਕੱਪੜਾ ਲਾਇਆ ਤੁਸੀਂ। ਸੁਣੀ ਚੱਲੋ ਹੁਣ ਇਹ ਵੀ, ਜੇ ਹੁਣ ਯਾਦ ਆ ਗਿਆ ਤਾਂ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ। ਦਸ ਰੁਪਈਆਂ ਦਾ ਇੱਕ ਪੈਂਦਾ। ਹੋ ਸਕਦਾ ਤੇਰੀ ਸਰਕਾਰ ਆ, ਤੈਨੂੰ ਕਿਸੇ ਨੇ ਸਸਤਾ ਲਾਤਾ ਹੋਵੇ। ਦਸ ਰੁਪਈਆਂ ਦਾ ਇੱਕ ਥੈਲਾ, ਨੋਟ ਕਰੋ ਜਿੱਡਾ ਸੋਹਣਾ ਥੈਲਾ ਲਾਇਆ, ਜਿੰਨਾ ਸੋਹਣਾ ਭਗਵੰਤ ਮਾਨ ਨੂੰ ਥੈਲੇ ਤੇ ਬਣਾਇਆ, ਕਿੰਨਾ? ਦਸ ਰੁਪਈਆਂ ਦਾ ਇੱਕ। ਪਹਿਲਾਂ ਵੀ ਦੱਸ ਕੇ ਹਟਿਆ, ਜੇਕਰ ਇੱਕ ਕਰੋੜ ਥੈਲਾ ਬਣਾਉਣਗੇ ਤਾਂ ਤੁਸੀਂ ਪਹਿਲਾਂ ਤੇ ਕਰੋ, ਜੇਕਰ ਉਹ ਇੱਕ ਰੁਪਈਏ ਦਾ ਥੈਲਾ ਹੋਵੇ ਤੇ ਇੱਕ ਕਰੋੜ, ਹੁਣ ਸਿੱਧਾ ਸਾਵਾ ਦਸ ਕਰੋੜ ਰੁਪਈਆ ਥੈਲਿਆਂ ਤੇ ਖਰਚਾ। ਇਹ ਕੋਈ ਤੇਰੀ ਕਮੇਡੀ ਦਾ ਪੈਸਾ ਨਹੀਂ ਲੱਗ ਰਿਹਾ ਇਹਦੇ ਤੇ, ਕੋਈ ਤੁਹਾਡੀ ਪੈਨਸ਼ਨ ਦਾ ਪੈਸਾ ਨਹੀਂ ਲੱਗ ਰਿਹਾ, ਇਹ ਪੈਸਾ ਪੰਜਾਬ ਦੇ ਲੋਕਾਂ ਦਾ ਲੱਗ ਰਿਹਾ, ਇਹ ਪੈਸਾ ਸਾਡਾ ਲੱਗ ਰਿਹਾ। ਤੇ ਫੋਟੋ ਤੇਰੀਆਂ ਕਿਉਂ? ਤੂੰ ਤਾਂ ਬਾਦਲਾਂ ਨੂੰ ਸਾਈਕਲ ਤੋਂ ਫੋਟੋ ਲਾਉਣ ਤੋਂ ਰੋਕਦਾ ਸੀ, ਤੂੰ ਤਾਂ ਜਿਹੜਾ ਰਾਸ਼ਨ ਕਾਰਡ ਤੋਂ ਫੋਟੋਆਂ ਲਾਉਣ ਤੋਂ ਰੋਕਦਾ ਸੀ, ਪਰ ਅੱਜ ਭਗਵੰਤ ਮਾਨ ਸਿਆਂ ਤੇਰੀ ਥੈਲਿਆਂ ਤੇ ਫੋਟੋ ਕੀ ਗੱਲ? ਜੇਕਰ ਫੋਟੋ ਲਾਉਣੀ ਸੀ ਤਾਂ ਉੱਥੇ ਕਿਸਾਨ ਤੇ ਮਜ਼ਦੂਰ ਦੀ ਲਾਉਂਦਾ। ਜੇਕਰ ਉੱਥੇ ਫੋਟੋ ਲਾਉਣੀ ਸੀ ਤਾਂ ਪਹਿਲਾ ਨੰਬਰ ਤਾਂ ਫੋਟੋ ਲਾਉਣੀ ਕਿਉਂ, ਕਿਸੇ ਦੀ ਵੀ ਕਿਉਂ ਲਾਉਣੀ? ਉਹ ਪੈਸੇ ਬਚਾਓ। ਜੇਕਰ ਭਗਵੰਤ ਮਾਨ ਸਿਆਂ ਤੂੰ ਚੰਗਾ ਹੋਵੇਂ ਤਾਂ ਮੈਂ ਇਹ ਕਹੂੰਗਾ ਕਿ ਜਿਹੜਾ ਅੱਜ ਆਟਾ, ਰਾਸ਼ਨ, ਦਾਲ ਲੋਕਾਂ ਨੂੰ ਦੇ ਰਿਹਾ, ਉਸ ਰਾਸ਼ਨ ਕਾਰਡ ਤੇ ਇੱਕ ਇੱਕ ਘਰ ਨੂੰ ਨੌਕਰੀ ਦੇ ਦੇ। ਪੰਚਾਇਤੀ ਜ਼ਮੀਨਾਂ ਪਈਆਂ ਪਿੰਡਾਂ ਦੇ ਵਿੱਚ, ਉੱਥੇ ਮੱਛੀ ਪਾਲਣ ਖਿਲਾ ਦੇ। ਰੇਤ ਮਾਫੀਆ ਤੇਰੀ ਚੱਲਦੀ ਆ, ਮੈਂ ਨਹੀਂ ਆਂਦਾ। ਸਰਦਾਰ ਚਰਨਜੀਤ ਸਿੰਘ ਚੰਨੀ ਪਰਸੋਂ ਵਿਖਾ ਰਹੇ ਸੀ ਰੋਪੜ ਦੇ ਸਤਲੁਜ ਦਰਿਆ ਦੇ ਵਿੱਚ, ਉਹ ਰੇਤ ਮਹਿ- ਮਹਿਕਮਾ ਸਰਕਾਰੀ ਕਰਦੇ। ਆ ਸ਼ਰਾਬ ਦੇ ਵਿੱਚੋਂ ਲਗਭਗ ਜਿਹੜਾ ਕਹਿ ਲਓ ਡੇਢ ਸੌ ਰੁਪਿਆ ਜਿਹੜਾ ਰੇਟ ਲਿਖਿਆ ਬੋਤਲ ਤੇ, ਤੇ ਲੋਕਾਂ ਤੋਂ ਢਾਈ ਸੌ ਰੁਪਿਆ ਲੈਨੇ ਆ। ਉਹ ਢਾਈ ਸੌ ਕਰੋੜ ਰੁਪਿਆ ਦੇ ਵਿੱਚੋਂ ਸੌ ਕਰੋੜ ਰੁਪਿਆ ਡੇਲੀ ਦੀ ਅਨਲੀਗਲ ਤੌਰ ਤੇ ਲੁੱਟ ਆ। ਇਹ ਠੇ- ਅ, ਲੋਕਾਂ ਨੇ ਪੀਣੀ ਤਾਂ ਛੱਡਣੀ ਨਹੀਂ। ਜਾਂ ਠੇਕੇ ਸਰਕਾਰੀ ਕਰਾ ਦੇ, ਰੁਜ਼ਗਾਰ ਦੇਣ ਤੇ ਆ। ਭਗਵੰਤ ਮਾਨ ਸਿਆਂ, ਫੋਟੋਆਂ ਲਾ ਰਿਆ, ਸਾਡੀ ਅਖੇ ਸਾਰੇ ਥਾਂ ਤੇ ਆਖਾ। ਪੰਜਾਬ ਇਹ ਕਰਜ਼ੇ ਚੜੀ ਜਾਂਦੇ ਆ, ਕਰਜ਼ੇ ਲੈ ਨਹੀਂ ਰਹੇ। ਜਿਹੜੀਆਂ ਤੇਰੇ ਨਾਲ ਇੱਕ ਸੌ ਦਸ ਗੱਡੀਆਂ ਰਹਿੰਦੀਆਂ ਕਿਹੜੇ ਮੈਂ ਨਹੀਂ ਆਂਦਾ। ਨਾਲੇ ਇਹ ਗੱਲ ਪ੍ਰਤਾਪ ਬਾਜਵਾ ਨੇ ਕਹੀ ਸੀ ਜਦੋਂ ਤੈਨੂੰ ਮਹਾਰਾਜਾ ਸਤੌਜ ਕਿਹਾ ਸੀ, ਕਿਹੜੇ ਮੁੱਖ ਮੰਤਰੀ ਨਾਲ ਇੱਕ ਸੌ ਦਸ ਗੱਡੀਆਂ ਰਹਿੰਦੀਆਂ ਸੀ? ਤੂੰ ਤਾਂ ਗੱਡੀਆਂ ਤੋਂ ਵੀ ਚੀਕਾਂ ਮਾਰਦਾ ਸੀ ਤੇ ਤੂੰ ਤਾਂ ਹੈਲੀਕਾਪਟਰ ਤੋਂ ਵੀ ਗੱਲਾਂ ਕਰਦਾ ਸੀ। ਤੂੰ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਜੀ ਸਦਕੇ ਹੈਲੀਕਾਪਟਰ ਵਰਤ, ਪੰਜਾਬ ਦੇ ਤੇਈ ਜ਼ਿਲ੍ਹੇ ਆ। ਪਰ ਤੂੰ ਕੇਜਰੀਵਾਲ ਨੂੰ ਜਹਾਜ਼ ਕਿਰਾਏ ਤੇ ਲੈ ਲੈ ਕੇ ਦੇਈ ਜਾਨਾ, ਇਹ ਕੌਣ ਪੈਸਾ ਦੇਊਗਾ? ਜੇਕਰ ਅੰਦਰ ਕਰਾਉਣਾ ਸੀ ਤਾਂ ਚਿੱਟੇ ਵਾਲਿਆਂ ਨੂੰ ਕਰਾਉਂਦਾ, ਜੇਕਰ ਅੰਦਰ ਕਰਾਉਣਾ ਸੀ ਤਾਂ ਸਮਗਲਰਾਂ ਨੂੰ ਕਰਾਉਂਦਾ, ਜੇਕਰ ਅੰਦਰ ਕਰਾਉਣਾ ਸੀ ਤਾਂ ਰਿਸ਼ਵਤਖੋਰੀਆਂ ਨੂੰ ਕਰਾਉਂਦਾ, ਜੇਕਰ ਅੰਦਰ ਕਰਨਾ ਸੀ ਤਾਂ ਜਿਨ੍ਹਾਂ ਦੇ ਰੌਲੇ ਪੈਂਦੇ ਉਹਨਾਂ ਨੂੰ ਕਰਦਾ। ਤੇ ਤੂੰ ਅੰਦਰ ਪਰਚੇ ਕਿੰਨਾਂ ਤੇ ਦਿੰਨਾ? ਜਿਹੜੇ ਤੇਰੇ ਖਿਲਾਫ ਬੋਲਦੇ ਆ। ਭਗਵੰਤ ਮਾਨ ਸਿਆਂ, ਇਹਦੇ ਨਾਲ ਪੰਜਾਬ ਦੇ ਨੁਕਸਾਨ ਆ, ਇਹ ਨੋਟ ਰੱਖ ਗੱਲ। ਹੁਣ ਮੈਂ ਫਿਰ ਤੋਂ ਕਹਿਣਾ ਕਿ ਪੰਜਾਬ ਤੇ ਪਹਿਲਾਂ ਢਾਈ ਲੱਖ ਕਰੋੜ, ਫਿਰ ਤਿੰਨ ਲੱਖ ਕਰੋੜ, ਤੇ ਹੁਣ ਜੇਕਰ ਕੰਮ ਨਹੀਂ ਚੱਲਦਾ ਰਿਹਾ ਤਾਂ ਕਰਜ਼ਾ ਸਾਡੇ ਆਉਣ ਵਾਲੇ ਬੱਚਿਆਂ ਤੇ ਹੋ ਜਾਊਗਾ। ਮੈਂ ਮਾਫੀ ਚਾਹੁੰਦਾ, ਕੋਈ ਧਰਮ ਨਾਲ ਗੱਲ ਨਾ ਜੋੜੋ ਜੇ। ਜੰਮਦੇ ਬੱਚੇ ਦੇ ਸਿਰ ਤੇ ਵਾਲ ਨਹੀਂ ਹੁੰਦੇ, ਜੰਮਦੇ ਬੱਚੇ ਦੇ ਸਿਰ ਤੇ ਵਾਲ ਨਹੀਂ ਹੁੰਦੇ, ਪਰ ਭਗਵੰਤ ਮਾਨ ਸਿਆਂ, ਜੇ ਤੇਰੇ ਵਰਗੇ ਮੁੱਖ ਮੰਤਰੀ ਰਹੇ, ਉਹਨਾਂ ਦੇ ਸਿਰ ਤੇ ਜੰਮਦਿਆਂ ਦੇ ਵਾਲ ਤਾਂ ਨਹੀਂ ਹੁੰਦੇ, ਪਰ ਕਰਜ਼ਾ ਜ਼ਰੂਰ ਹੋਇਆ ਕਰੂਗਾ। ਜਿਹੜੇ ਬੱਚੇ ਨੇ ਜੰਮਿਆ, ਜਿਹੜਾ ਦੋ ਦਿਨਾਂ ਦਾ ਬੱਚਾ, ਉਹਨੇ ਦੁਨੀਆ ਨੂੰ ਕੁਝ ਕੁਝ ਨਹੀਂ ਕਿਹਾ ਕਿ ਕੁਝ ਵੀ ਕੋਈ ਮਾੜਾ ਹੀ ਨਹੀਂ ਕੀਤਾ ਕਿਸੇ ਦਾ, ਕੇ ਕਿਸੇ ਨੂੰ ਕੁਝ ਨਹੀਂ ਬੋਲਿਆ, ਉਹ ਬੰਦੇ ਦੇ ਸਿਰ, ਉਹ ਬੱਚੇ ਦੇ ਸਿਰ ਤੇ ਵੀ ਕਰਜ਼ਾ ਹੋਊਗਾ। ਤੇ ਸਰਕਾਰ, ਰੱਬ ਇਹਦਾ ਇੱਕੋ ਜਿਹਾ, ਯਾਦ ਰੱਖੋ, ਰੁਤਬਾ ਇੱਕੋ ਜਿਹਾ ਹੁੰਦਾ। ਰੱਬ ਸੰਸਾਰ ਚਲਾਉਂਦਾ, ਸਰਕਾਰ ਦੇਸ਼ ਚਲਾਉਂਦੀ ਆ, ਸਰਕਾਰ ਸਟੇਟ ਚਲਾਉਂਦੀ ਆ। ਪਰ ਭਗਵੰਤ ਮਾਨ ਸਿਆਂ, ਮਾਫੀ ਚਾਹੁੰਨਾ, ਤੂੰ ਰਾਘਵ ਚੱਢਾ ਤੇ ਕੇਜਰੀਵਾਲ ਨੂੰ ਚਲਾਈ ਜਾਨਾ ਬਸ, ਹੋਰ ਪੱਲੇ। ਇਹ ਫੋਟੋਆਂ ਲਾਏ ਦੇ ਨਾਲ ਪੰਜਾਬ ਦੇ ਸਿਰ ਤੇ ਕਰਜ਼ੇ ਆ। ਫੋਟੋਆਂ ਲਾ, ਜੀ ਸਦਕੇ ਲਾ, ਪਰ ਫੋਟੋਆਂ ਚੋਂ ਮਿਲਣਾ ਕੀ ਆ? ਇਸ ਟਾਈਮ ਮੌਜੂਦਾ ਮੁੱਖ ਮੰਤਰੀ ਤੂੰ ਆ ਤੇ ਸਾਨੂੰ ਤੇਰੀ ਸ਼ਕਲ ਵੀ ਯਾਦ ਆ, ਅੱਖਾਂ ਮੋਟੀਆਂ, ਐ ਪਹਿਲਾਂ ਦਾੜੀ ਥੋੜੀ ਕੱਟ ਕੇ ਰੱਖਦਾ ਸੀ, ਹੁਣ ਦਾੜੀ ਹੈ ਵਧੀਆ ਰੱਖਦਾ, ਠਪਾ ਕੇ ਰੱਖਦਾ, ਥੋੜੇ ਜਿਹੇ ਬੁੱਲ ਬਾਹਰ ਨੂੰ। ਸਾਨੂੰ ਸ਼ਕਲ ਯਾਦ ਆ ਤੇਰੀ, ਕਿਉਂ ਤੂੰ ਉਹ ਕਰੀ ਜਾਂਦਾ? ਪੱਗ ਬੰਨ੍ਹਦਾ, ਸਾਨੂੰ ਉਹ ਵੀ ਯਾਦ ਆ। ਮਤਲਬ ਕਿਸੇ ਨੇ ਗੱਲ ਨਹੀਂ ਗਲਤ ਲੈਣੀ। ਫਿਰ ਜਿਹੜਾ ਕਹਿ ਲਓ ਲੜ ਵੀ ਛੱਡਦਾ ਕਈ ਵਾਰੀ, ਉਹ ਵੀ ਸਾਨੂੰ ਯਾਦ ਆ। ਪਰ ਪੱਗ ਤਾਂ ਜਿਹੜਾ ਕਹਿ ਲਓ ਤੁਸੀਂ ਬੰਨੀ ਆ ਸ਼ਹੀਦ ਭਗਤ ਸਿੰਘ ਹੋਰਾਂ ਵਾਲੀ, ਸ਼ਹੀਦ ਊਧਮ ਸਿੰਘ ਹੋਰਾਂ ਵਾਲੀ, ਪਰ ਕੰਮ ਤੁਹਾਡੇ ਜਨਰਲ ਡਾਇਰ ਵਾਲੇ ਹੋਏ ਪਏ ਆ। ਜਿਹੜਾ ਕੰਮ ਹੋਇਆ ਪਿਆ ਲੋਕਾਂ ਤੇ ਨਜਾਇਜ਼ ਪਰਚੇ ਪਵਾਏ ਜਿਹੜੇ ਤੁਹਾਡੇ ਤੇ ਬੋਲਦੇ ਸੀ। ਹੁਣ ਮੈਂ ਇਹ ਕਹੂੰਗਾ ਕਿ ਜੇਕਰ ਤੈਨੂੰ ਅਸੀਂ ਨਾ ਜਾਣਦੇ ਹੁੰਦੇ, ਤੂੰ ਜੀ ਸਦਕੇ ਫਲੈਕਸ ਵੱਡੇ ਵੱਡੇ ਲਵਾਉਂਦਾ। ਪਰ ਮਾਫੀ ਚਾਹੁੰਨਾ, ਤੁਹਾਡਾ ਨਾਮ, ਤੁਹਾਡੇ ਪਿੰਡ ਦਾ ਨਾਮ, ਤੁਹਾਡੀ ਮਾਤਾ ਜੀ ਦਾ ਨਾਮ ਤੇ ਤੁਹਾਡੇ ਪਿਤਾ ਜੀ ਦਾ ਨਾਮ ਪੰਜਾਬ ਦਾ ਹਰ ਇੱਕ ਬੱਚਾ ਜਾਣਦਾ। ਜਿਹੋ ਜਿਹਾ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜਿਹੋ ਜਿਹੇ ਤੁਸੀਂ ਆਪਦੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ, ਇਹੋ ਜਿਹਾ ਪੁੱਤ ਸਭ ਨੂੰ ਦੇਵੇ। ਪਰ ਜੇਕਰ ਅਸੀਂ ਇਹ ਵੀ ਕਹਿ ਦਈਏ ਕਿ ਜਿਵੇਂ ਇਹੋ ਜਿਹਾ ਪੁੱਤ ਸਭ ਨੂੰ ਦੇਵੇ ਤੇ ਕੰਮ ਕੋਈ ਇਹੋ ਜਿਹੇ ਕਰਦੇ, ਅਸੀਂ ਇਹ ਵੀ ਕਹੀਏ ਕਿ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਹਰ ਸਟੇਟ 'ਚ ਹੋਵੇ। ਕਰਦੇ ਕੰਮ ਇਹੋ ਜਿਹੇ, ਹੋ ਜਾ ਖੁਸ਼, ਕਰਜ਼ੇ ਨਾ ਚੜ੍ਹਾ, ਯਾਦ ਰੱਖ ਲੈ ਪੈਸਾ ਸਾਡਾ। ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੁਝ ਗਲਤ ਬੋਲਿਆ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਤੇ ਜੇ ਭਗਵੰਤ ਮਾਨ ਜੀ ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗੀਆਂ, ਚੁੱਪ, ਬੇਨਤੀ ਹੈ ਵੀ ਗੁੱਸਾ ਨਹੀਂ ਕਰਨਾ, ਇੱਥੋਂ ਕੋਈ ਗੁੜ ਦੀ ਡਲੀ ਲੈ ਖਾ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।